ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਇਸ ਚੈਨਲ ਤੇ। ਹਾਜ਼ਰ ਹਾਂ ਇੱਕ ਨਵੀਂ ਕਹਾਣੀ ਦੇ ਨਾਲ। ਘਰ ਆਏ ਨੂੰ ਪੁੱਤ ਨੂੰ ਜਦੋਂ ਬਾਪੂ ਨੇ ਲੇਟ ਆਉਣ ਦਾ ਕਾਰਨ ਪੁੱਛਿਆ ਤਾਂ ਗੁੱਸੇ ਨਾਲ ਭਰਿਆ ਪੁੱਤ ਖਿਝ ਕੇ ਬੋਲਿਆ, ਯਾਰ ਬਾਪੂ, ਮੈਨੂੰ ਨਹੀਂ ਪਤਾ, ਮੈਨੂੰ ਨਵਾਂ ਮੋਟਰਸਾਈਕਲ ਲੈ ਦਿਓ, ਇਹ ਤਾਂ ਕਬਾੜ ਹੋ ਗਿਆ। ਮੈਨੂੰ ਤਾਂ ਕਾਲਜ ਜਾਂਦੇ ਨੂੰ ਸ਼ਰਮ ਆਉਂਦੀ ਹੈ, ਮੇਰੇ ਤੋਂ ਨਹੀਂ ਚੱਲਦਾ ਇਹ ਕਬਾੜ। ਅੱਗੋਂ ਪੁੱਤ ਨੂੰ ਹੌਸਲਾ ਦਿੰਦੇ ਬਾਪੂ ਨੇ ਪਿਆਰ ਨਾਲ ਕਿਹਾ, ਕੋਈ ਨਾ ਪੁੱਤ, ਕੱਲ੍ਹ ਮੈਂ ਇਹਨੂੰ ਮਿਸਤਰੀ ਕੋਲ ਲੈ ਜਾਵਾਂਗਾ, ਤੂੰ ਫਿਕਰ ਨਾ ਕਰ, ਵਧੀਆ ਠੀਕ ਕਰਵਾ ਕੇ ਲੈ ਆਊਂਗਾ। ਬਾਪ ਦੀ ਗੱਲ ਸੁਣ ਪੁੱਤ ਨੇ ਕਿਹਾ, ਸੋਨੂੰ ਕੀ ਪਤਾ ਹੈ ਮੈਨੂੰ ਕਿੰਨਾ ਬੁਰਾ ਲੱਗਦਾ ਹੈ ਜਦੋਂ ਮੇਰੇ ਨਾਲ ਦੇ ਸਾਰੇ ਨਵੇਂ ਮੋਟਰਸਾਈਕਲ ਲੈ ਕੇ ਆਉਂਦੇ ਹਨ ਤੇ ਮੈਂ ਇਕੱਲਾ ਇਸ ਕਬਾੜ ਮੋਟਰਸਾਈਕਲ ਨੂੰ ਲੈ ਕੇ ਆਉਂਦਾ। ਮੈਨੂੰ ਨਹੀਂ ਪਤਾ, ਕੁਝ ਵੀ ਕਰੋ, ਮੈਨੂੰ ਕੱਲ੍ਹ ਇੱਕ ਨਵਾਂ ਮੋਟਰਸਾਈਕਲ ਚਾਹੀਦਾ ਹੈ। ਬਾਪ ਨੇ ਬੜਾ ਰੋਕਿਆ ਪਰ ਪੁੱਤ ਨੇ ਇੱਕ ਨਾ ਸੁਣੀ, ਬਿਨਾਂ ਕੁਝ ਖਾਧੇ ਪੀਤੇ ਆਪਣੇ ਰੂਮ 'ਚ ਚਲਾ ਗਿਆ। ਪਤਨੀ ਨੂੰ ਆਪਣੀ ਬੇਵਸੀ ਦੱਸਦੇ ਹੋਏ ਬਾਪ ਨੇ ਭੁੱਖੇ ਪੁੱਤ ਨੂੰ ਕੱਲ੍ਹ ਹੀ ਨਵਾਂ ਮੋਟਰਸਾਈਕਲ ਲੈ ਕੇ ਦੇਣ ਦਾ ਫੈਸਲਾ ਕੀਤਾ। ਖੈਰ, ਮਾਂ ਰੋਟੀ ਵਾਲਾ ਥਾਲ ਲੈ ਪੁੱਤ ਦੇ ਰੂਮ 'ਚ ਗਈ। ਨਵਾਂ ਮੋਟਰਸਾਈਕਲ ਮਿਲਣ ਦੀ ਖੁਸ਼ੀ ਵਿੱਚ ਆਖਰ ਪੁੱਤ ਨੇ ਵੀ ਹੱਸਦੇ ਹੋਏ ਰੋਟੀ ਖਾ ਲਈ। ਕੰਮ ਦਾ ਮੰਦਾ ਤੇ ਉੱਪਰੋਂ ਆਪਣੀ ਬਚਾਈ ਸਾਰੀ ਕਮਾਈ ਆਖਰ ਉਸ ਨੇ ਪੁੱਤ ਲਈ ਕਢਵਾਉਣ ਦਾ ਫੈਸਲਾ ਕੀਤਾ। ਅਗਲੇ ਦਿਨ ਪੁੱਤ ਬੜਾ ਖੁਸ਼ ਸੀ ਕਿ ਚਲੋ ਇਸ ਕਬਾੜ ਮੋਟਰਸਾਈਕਲ ਤੋਂ ਛੁਟਕਾਰਾ ਮਿਲੂ। ਰਸਤੇ ਵਿੱਚ ਪੈਂਦੀ ਆਪਣੇ ਇੱਕ ਖਾਸ ਮਿੱਤਰ ਦੀ ਦੁਕਾਨ ਉੱਤੇ ਬਾਪ ਨੇ ਮੋਟਰਸਾਈਕਲ ਰੋਕ ਦਿੱਤਾ। ਜੇਬ ਵਿੱਚੋਂ ਕੁਝ ਪੈਸੇ ਕੱਢ ਪੁੱਤ ਨੂੰ ਫੜਾਉਂਦੇ ਬੋਲਿਆ, ਲੈ ਪੁੱਤ, ਤੂੰ ਸਵੇਰ ਦਾ ਕੁਝ ਨਹੀਂ ਖਾਧਾ, ਜਾ ਆਪਣੇ ਚਾਚੇ ਤੋਂ ਆਪਣੇ ਲਈ ਕੁਝ ਖਾਣ ਨੂੰ ਲੈ ਆ। ਨਾ ਨਾ ਕਰਦੇ ਪੁੱਤ ਨੂੰ ਦੁਕਾਨ ਉੱਤੇ ਜਾਣਾ ਪਿਆ। ਅੱਗੋਂ ਖੁਸ਼ ਦੇਖ ਚਾਚਾ ਬੋਲਿਆ, ਕੀ ਗੱਲ ਸ਼ੇਰਾ, ਬੜਾ ਖੁਸ਼ ਨਜ਼ਰ ਆ ਰਿਹੈਂ? ਹੱਸਦੇ ਹੋਏ ਪੁੱਤ ਨੇ ਕਿਹਾ, ਚਾਚਾ, ਅੱਜ ਬਾਪੂ ਮੈਨੂੰ ਨਵਾਂ ਮੋਟਰਸਾਈਕਲ ਦਿਵਾਉਣ ਲਈ ਲੈ ਕੇ ਜਾ ਰਿਹਾ। ਮੈਨੂੰ ਤਾਂ ਸ਼ਰਮ ਆਉਂਦੀ ਸੀ ਉਹ ਕਬਾੜ ਮੋਟਰਸਾਈਕਲ ਚਲਾਉਂਦੇ ਹੋਏ ਨੂੰ। ਤੁਸੀਂ ਐਂ ਕਰੋ, ਮੈਨੂੰ ਬਰੈੱਡ ਦੋ ਖਾਣ ਲਈ ਤੇ ਬਾਕੀ ਪੈਸੇ ਵਾਪਸ ਕਰ ਦਿਓ। ਚਾਚੇ ਨੇ ਬਰੈੱਡ ਫੜਾ ਦਿੱਤੇ। ਜਿਉਂ ਹੀ ਉਹ ਜਾਣ ਲੱਗਾ ਤਾਂ ਉਸ ਨੂੰ ਆਵਾਜ਼ ਦਿੰਦੇ ਰੋਕ ਲਿਆ। ਫਿਰ ਇੱਕ ਪੈਕਟ ਫੈਵੀਸਟਿਕ ਫੜਾਉਂਦੇ ਬੋਲਿਆ, ਆਹ ਵੀ ਲੈ ਜਾ, ਆਪਣੇ ਬਾਪੂ ਨੂੰ ਫੜਾ ਦੇਵੀਂ। ਪੁੱਤ ਨੇ ਹੈਰਾਨ ਹੁੰਦੇ ਪੁੱਛਿਆ, ਇਹ ਕਿਸ ਲਈ? ਅੱਗੋਂ ਚਾਚੇ ਨੇ ਕਿਹਾ, ਤੂੰ ਇੱਕ ਵਾਰ ਆਪਣੇ ਬਾਪ ਦੇ ਬੂਟਾਂ ਵੱਲ ਦੇਖ, ਜਿਹੜੇ ਬੂਟ ਉਹਨੇ ਪਾਏ ਐ, ਤੈਨੂੰ ਪਤਾ ਉਹ ਕਦੋਂ ਲਏ ਸੀ? ਇਹਨਾਂ ਬੂਟਾਂ ਦੇ ਤਲੇ ਪਤਾ ਨਹੀਂ ਉਸਨੇ ਕਿੰਨੀ ਵਾਰ ਜੋੜੇ ਨੇ।
ਕਰੀਬ ਤੋਂ ਦੇਖੀਂ, ਉਹਨਾਂ ਦੀ ਸ਼ਰਟ ਕਿੱਦਾਂ ਰੰਗ-ਬਰੰਗੇ ਬਟਨਾਂ ਨਾਲ ਭਰੀ ਪਈ ਹੈ। ਤੇਰੇ ਵਾਂਗ ਇਹਨਾਂ ਨੂੰ ਵੀ ਮੋਟਰਸਾਈਕਲ ਚਲਾਉਣ ਦਾ ਬਹੁਤ ਸ਼ੌਕ ਸੀ, ਪਰ ਜਦੋਂ ਤੂੰ ਮੰਗਿਆ ਇਹ ਤੈਨੂੰ ਦੇ ਦਿੱਤਾ ਜਿਸ ਨੂੰ ਤੂੰ ਕਬਾੜ ਸਮਝੀ ਬੈਠਾ ਏਂ।" ਹੋਰ ਕੁਝ ਬੋਲਦੇ ਸੁਣਦੇ-ਸੁਣਦੇ ਉਸ ਦੀਆਂ ਅੱਖਾਂ ਭਰ ਆਈਆਂ। ਇੱਕਦਮ ਉਹ ਆਪਣੇ ਬਾਪ ਵੱਲ ਭੱਜਿਆ ਤੇ ਉਸ ਨੂੰ ਰੋਂਦੇ ਹੋਏ ਕਲਾਵੇ ਵਿੱਚ ਭਰ ਲਿਆ। ਬਾਪੂ ਬਾਰ-ਬਾਰ ਰੋਣ ਦਾ ਕਾਰਨ ਪੁੱਛ ਰਿਹਾ ਸੀ ਤੇ ਪੁੱਤ ਬਸ ਰੋਂਦੇ ਹੋਏ ਕਹਿ ਰਿਹਾ, "ਬਾਪ, ਮੈਨੂੰ ਨਹੀਂ ਚਾਹੀਦੀ ਮੋਟਰਸਾਈਕਲ, ਮੈਨੂੰ ਇਹੀ ਠੀਕ ਹੈ।" ਪੁੱਤ ਦੇ ਮੂੰਹੋਂ ਇਹ ਸੁਣ ਉਸ ਬਾਪ ਦੀਆਂ ਵੀ ਅੱਖਾਂ ਭਰ ਆਈਆਂ। ਇੱਕ ਸਕੂਨ ਭਰੀ ਜੱਫੀ ਜੋ ਇੱਕ ਦੂਜੇ ਨੂੰ ਕਿੰਨਾ ਟਾਈਮ ਉਹ ਪਾਈ ਖੜ੍ਹੇ ਰਹੇ, ਉਹ ਪਲ ਕਿਸੇ ਸਵਰਗ ਤੋਂ ਘੱਟ ਨਹੀਂ ਸਨ। ਮੈਨੂੰ ਉਮੀਦ ਹੈ ਕਿ ਤੁਹਾਨੂੰ ਇਹ ਕਹਾਣੀ ਜ਼ਰੂਰ ਪਸੰਦ ਆਊਗੀ। ਲਾਈਕ ਜ਼ਰੂਰ ਕਰਨਾ। ਧੰਨਵਾਦ।